ਲਓ ਬਾਈ, ਇੱਕ ਵਾਰ ਫਿਰ ਤੋਂ ਆਪਾਂ ਪਟਾਕਾ ਪਾਉਣੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਬਈ ਦੀਵਾਲੀ ਆਉਣ ਵਾਲੀ ਹੈ ਤੇ ਇਸ ਵਾਰ ਆਪਾਂ ਬਹੁਤ ਸਾਰੇ ਜੁਗਾੜ ਦੀਵਾਲੀ ਵਾਸਤੇ ਸਪੈਸ਼ਲ ਤਿਆਰ ਕਰਨੇ ਆ ਤੇ ਜ਼ਿਆਦਾਤਰ ਆਪਣੇ ਜਿਹੜੇ ਜੁਗਾੜ ਹੋਣਗੇ ਬਈ ਉਹ ਪਟਾਸ ਦੇ ਉੱਤੇ ਹੋਣਗੇ। ਜਿਵੇਂ ਮੈਂ ਇੱਕ ਸ਼ਾਰਟ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਕਿ ਆਪਣੇ ਕੋਲੇ ਪਟਾਸ ਆ ਗਈ ਆ। ਇਹ ਮੇਰੇ ਹੱਥ ਵਿੱਚ ਜਿਹੜੀ ਪਟਾਸ ਫੜੀ, ਇਹ ਪੂਰੀ ਸੱਤ ਸੌ ਗ੍ਰਾਮ ਹੈ। ਤੇ ਅੱਜ ਆਪਾਂ ਜਿਹੜਾ ਪਹਿਲਾ ਜੁਗਾੜ ਚਲਾਇਆ ਇਸ ਪਟਾਸ ਦੇ ਨਾਲ ਪਟਾਕੇ ਚਲਾਉਣ ਵਾਲਾ, ਉਹ ਹੈਗੀ ਆ ਆਹ ਇੱਕ ਪੈਪ ਵਾਲੀ ਪਟਾਸ ਗਨ। ਤੇ ਇਹ ਜਿਹੜੀ ਪਟਾਸ ਗਨ ਜਿਵੇਂ ਜਿਸ ਦੀ ਪੈਪ ਹੁੰਦੀ ਆ ਅੱਧੀ ਇੰਚੀ ਦੀ, ਉਹਦੇ ਤੋਂ ਆਪਾਂ ਇਹ ਤਿਆਰ ਕਰੀ ਆ। ਚਲੋ ਆ ਜਾਓ ਹੁਣ ਥੋੜ੍ਹਾ ਨੇੜੇ ਆ ਜਾਓ, ਤੁਹਾਨੂੰ ਸਮਝਾ ਦਿਆਂ। ਜਿਵੇਂ ਮੈਨੂੰ ਠੀਕ ਲੱਗਦਾ ਉਸ ਤਰੀਕੇ ਨਾਲ ਤੁਸੀਂ ਤਿਆਰ ਕਰ ਲਿਓ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ ਕਿਸੇ ਤਰੀਕੇ ਦਾ ਵੀ। ਜਿਵੇਂ ਆਹ ਤੁਸੀਂ ਦੇਖ ਸਕਦੇ ਆ, ਆਪਾਂ ਪੈਪ ਨੂੰ ਵੈਲਡ ਕੀਤਾ, ਇਹਦੇ ਬੈਕ ਸਾਈਡ ਤੇ ਆਪਾਂ ਇੱਕ ਆ ਜਿਹੜੀ ਸਰੀਆ ਮੋੜ ਕੇ ਲਾਇਆ। ਇਹ ਇਸ ਕਰਕੇ ਲਾਇਆ ਵੀ ਜਦੋਂ ਆਪਾਂ ਚਲਾਉਂਦੇ ਆ ਜ਼ੋਰ ਦੇ ਨਾਲ, ਐਂ ਜ਼ੋਰ ਨਾਲ ਮਾਰਦੇ ਆ ਹਨਾ, ਜਿਹੜਾ ਸਰੀਆ ਇੱਥੇ ਉਹ ਟੱਕ ਲਾਉਂਦਾ ਤੇ ਬੈਕ ਸਾਈਡ ਤੋਂ ਨਾ ਵੈਲਡ ਖੁੱਲ੍ਹ ਜਾਂਦਾ ਹੁੰਦਾ, ਇਸ ਕਰਕੇ ਕੁੰਡੀ ਲਾਈ ਗਈ ਹੈ, ਜਾਂ ਕੁੰਡੀ ਕਹਿ ਲਓ ਜਾਂ ਇਹਨੂੰ ਸਰੀਆ ਕਹਿ ਲਓ, ਇਹਦੇ ਨਾਲ ਮਜ਼ਬੂਤੀ ਜ਼ਿਆਦਾ ਹੋ ਜਾਂਦੀ ਹੈ। ਤੇ ਬਾਕੀ ਜਿਹੜੀ ਆ ਪੈਪ ਵੈਲਡ ਕਰਨੀ ਹੈ ਟੇਢੀ ਰੱਖ ਕੇ, ਇਹਨੂੰ ਆਪਾਂ ਪੂਰਾ ਨੱਬੇ ਡਿਗਰੀ ਜਾਣੀ ਕਿ ਸਿੱਧਾ ਰੱਖ ਕੇ ਨਹੀਂ ਵੈਲਡ ਕਰਨਾ, ਥੋੜ੍ਹਾ ਜਿਹਾ ਵੀ ਇਹਨੂੰ ਆਪਾਂ ਟੇਢਾ ਰੱਖ ਕੇ ਵੈਲਡ ਕਰਨਾ। ਜਦੋਂ ਆਪਾਂ ਇਹਨੂੰ ਚਲਾਈਏ ਤਾਂ ਜਿਹੜਾ ਧੂੰਆਂ ਉਹ ਅੱਗੇ ਨੂੰ ਜਾਵੇ, ਆਪਣੇ ਮੂੰਹ ਵੱਲ ਨੂੰ ਨਾ ਆਵੇ। ਤੇ ਬਾਕੀ ਇਧਰ ਬੈਕ ਸਾਈਡ ਤੇ ਜਿਹੜੀ ਆਪਾਂ ਵਾਸ਼ਲਾਂ ਵੈਲਡ ਕੀਤੀਆਂ, ਇਹ ਜ਼ਰੂਰੀ ਕਰਨੀਆਂ ਚਾਹੀਦੀਆਂ ਵੈਲਡ, ਨਹੀਂ ਤਾਂ ਜਿਹੜਾ ਧੂੰਆਂ ਮਾੜਾ ਮੋਟਾ ਜਿਹੜਾ ਬੈਕ ਸਾਈਡ ਨਿਕਲਦਾ ਆਪਣੇ ਮੂੰਹ ਤੇ ਪੈਂਦਾ। ਜਿਹੜੀ ਆ ਵਾਸ਼ਲ ਹੈ ਇਹ ਧੂੰਏ ਨੂੰ ਰੋਕ ਲੈਂਦੀ ਹੈ, ਧੂੰਆਂ ਜਿਹੜਾ ਦੋਨੇ ਪਾਸੇ ਖਿੱਲਰ ਜਾਂਦਾ, ਆਪਣੇ ਮੂੰਹ ਤੇ ਨਹੀਂ ਪੈਂਦਾ। ਜੇਕਰ ਤੁਸੀਂ ਜ਼ਿਆਦਾ ਜਾਣਨਾ ਚਾਹੁੰਦੇ ਹੋ ਕਿ ਮੈਂ ਇਹਨੂੰ ਕਿਸ ਤਰੀਕੇ ਨਾਲ ਤਿਆਰ ਕੀਤਾ ਤਾਂ ਉਹ ਵੀਡੀਓ ਆ ਚੁੱਕੀ ਹੈ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ ਮੈਂ ਕਿਸ ਤਰੀਕੇ ਨਾਲ ਇਸ ਪਟਾਸ ਗਨ ਨੂੰ ਤਿਆਰ ਕੀਤਾ। ਤੇ ਬਾਕੀ ਕੋਈ ਔਖਾ ਕੰਮ ਨਹੀਂ ਹੈਗਾ, ਤੁਸੀਂ ਇਹਨੂੰ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਆ, ਪਰ ਥੋੜ੍ਹਾ ਜਦੋਂ ਇਹਨੂੰ ਚਲਾਉਣਾ ਥੋੜ੍ਹਾ ਧਿਆਨਪੂਰਵਕ ਚਲਾਉਣਾ। ਤੇ ਚਲੋ ਹੁਣ ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਣਾ। ਸਭ ਤੋਂ ਪਹਿਲਾਂ ਬਈ ਆਪਾਂ ਇਹਦੇ ਤੇ ਪੀਕ ਰੱਖ ਲੈਣੀ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਉਹ ਪਾ ਲੈਣਾ ਆਪਦੀ ਲੋੜ ਮੁਤਾਬਕ, ਕਿੰਨਾ ਆਪਾਂ ਪਟਾਕਾ ਪਾਉਣਾ। ਤੇ ਵੈਸੇ ਤਾਂ ਆਪਾਂ ਪੀਕ ਤੋਂ ਬਗੈਰ ਵੀ ਮਸਾਲਾ ਪਾ ਸਕਦੇ ਹਾਂ, ਪਰ ਮੈਨੂੰ ਆਏਂ ਕਿ ਵੀ ਆਪਣਾ ਜਿਹੜਾ ਮਸਾਲਾ ਉਹ ਖਰਾਬ ਨਾ ਹੋਵੇ, ਇਸ ਕਰਕੇ ਪੀਕ ਦਾ ਇਸਤੇਮਾਲ ਕੀਤਾ। ਤੇ ਬਸ ਇੰਨਾ ਕੁ ਆਪਾਂ ਮਸਾਲਾ ਪਾਉਣਾ, ਇਹਨੂੰ ਆਪਾਂ ਰੱਖ ਦੇ ਇੱਥੇ। ਤੇ ਚਲੋ ਹੁਣ ਤੁਹਾਨੂੰ ਮੈਂ ਪਟਾਕਾ ਪਾ ਕੇ ਦਿਖਾਉਣਾ। ਤੇ ਆਹ ਪਹਿਲਾ ਪਟਾਕਾ ਬਈ। ਵੈਰੀ ਗੁੱਡ ਬਾਈ। ਪਹਿਲਾਂ ਜਿਹੜੀ ਵੀਡੀਓ ਰਿਕਾਰਡ ਹੋਈ ਹੈ ਜਿਹਦੇ ਵਿੱਚ ਤੁਸੀਂ ਦੇਖ ਲਿਆ ਪਟਾਕਾ ਮੈਂ ਪਾਇਆ, ਉਦੋਂ ਮੈਂ ਨਾ ਮਾਈਕ ਔਨ ਕਰਨਾ ਭੁੱਲ ਗਿਆ ਸੀ ਆਪਣੇ ਇਸ ਮੇਨ ਫੋਨ ਦਾ, ਇਸ ਕਰਕੇ ਜਿਹੜਾ ਆਪਣਾ ਸੈਕੰਡ ਫੋਨ ਆ ਉਹਦੀ ਵਾਲੀ ਵੀਡੀਓ ਤੁਸੀਂ ਦੇਖ ਲਈ ਕਿਸ ਤਰੀਕੇ ਨਾਲ ਪਟਾਕਾ ਪਿਆ। ਤੇ ਚਲੋ ਇੱਕ ਵਾਰ ਫੇਰ ਹੁਣ ਆਪਾਂ ਪੀਕ ਦਾ ਇਸਤੇਮਾਲ ਨਹੀਂ ਕਰਦੇ ਤੇ ਬਸ ਮੈਂ ਮਸਾਲਾ ਸਿੱਧਾ ਚਮਚੇ ਦੇ ਨਾਲ ਇਹਦੇ ਅੰਦਰ ਪਾ ਲੈਣਾ ਐ ਕਰਕੇ। ਤੇ ਬਾਈ ਮਸਾਲਾ ਕੋਈ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ, ਵੈਸੇ ਅਸੀਂ ਇੱਕ ਚਮਚਾ ਪਾ ਕੇ ਵੀ ਇਹਨੂੰ ਚਲਾ ਚੁੱਕੇ ਹਾਂ। ਅਸੀਂ ਪਹਿਲਾਂ ਜਾਣੀ ਕਿ ਪਹਿਲਾਂ ਵੀਡੀਓ ਆਪਣੀਆਂ ਆ ਰਹੀਆਂ ਉਹਦੇ ਵਿੱਚ ਚਲਾਇਆ ਸੀਗਾ, ਓਨੇ ਮਸਾਲੇ ਦੀ ਜ਼ਰੂਰਤ ਨਹੀਂ ਹੈ, ਉਹਦੇ ਨਾਲ ਜ਼ਿਆਦਾ ਧੂੰਆਂ ਹੀ ਤਿਆਰ ਹੁੰਦਾ। ਜ਼ਿਆਦਾ ਧੂੰਆਂ ਜਦੋਂ ਤਿਆਰ ਹੁੰਦਾ ਮੂਹਰ ਦੀ ਵੀ ਨਿਕਲਦਾ, ਬੈਕ ਦੀ ਵੀ ਨਿਕਲਦਾ। ਜੇ ਆਪਾਂ ਇਸ ਹਿਸਾਬ ਨਾਲ ਮਸਾਲਾ ਪਾਵਾਂਗੇ ਤਾਂ ਜਿਹੜਾ ਪਟਾਕਾ ਉਹ ਬਹੁਤ ਵਧੀਆ ਪੈਂਦਾ, ਪਰ ਜਿਹੜਾ ਧੂੰਆਂ ਬੈਕ ਸਾਈਡ ਆਪਾਂ ਨੂੰ ਖਰਾਬ ਨਹੀਂ ਕਰਦਾ। ਲਓ ਬਾਈ ਇੱਕ ਵਾਰ ਫਿਰ ਤੋਂ ਆਪਾਂ ਪਟਾਕਾ ਪਾਉਣੇ ਆ।
ਉਮੀਦ ਕਰਦਾ ਦੋਸਤੋ ਦੀਵਾਲੀ ਦੇ ਲਈ ਜਿਹੜਾ ਆਪਾਂ ਪਹਿਲਾ ਜੁਗਾੜ ਤਿਆਰ ਕੀਤਾ ਤੁਹਾਨੂੰ ਪਸੰਦ ਆਇਆ ਹੋਊਗਾ। ਹੋਰ ਬਹੁਤ ਘੈਂਟ ਘੈਂਟ ਜੁਗਾੜ ਆਪਾਂ ਬਣਾਉਣ ਵਾਲੇ ਆ ਦੀਵਾਲੀ ਦੇ ਲਈ, ਬਹੁਤ ਕੁਝ ਆਊਗਾ ਬਈ ਤੁਹਾਡੇ ਦੇਖਣ ਨੂੰ। ਤੇ ਹੁਣ ਆਪਾਂ ਲਾਸਟ ਵਿੱਚ ਇੱਕ ਗੱਲ ਕਰ ਲੈਂਦੇ ਹਾਂ, ਜਿਹੜੀ ਮੇਰੇ ਕੋਲੇ ਪਟਾਸ ਹੈ ਹਨਾ, ਇਹ ਪਟਾਸ ਤੁਹਾਨੂੰ ਕਿੱਥੋਂ ਮਿਲੂਗੀ? ਤੁਹਾਡੇ ਕਮੈਂਟ ਹੋ ਸਕਦੇ ਆ। ਇਹ ਆਪਾਂ ਨੂੰ ਬਈ ਪੰਸਾਰੀ ਦੀ ਦੁਕਾਨ ਤੋਂ ਮਿਲ ਜੂ, ਜਿੱਥੋਂ ਆਪਾਂ ਨੂੰ ਦੇਸੀ ਦਵਾਈਆਂ ਦਾ ਸਮਾਨ ਮਿਲ ਜਾਂਦਾ। ਆਪਾਂ ਘਰੇ ਜਿਹੜੀਆਂ ਦੇਸੀ ਦਵਾਈਆਂ ਤਿਆਰ ਕਰਦੇ ਹੁੰਦੇ ਆ ਆਪਦੇ ਖਾਣਾ ਤੇ, ਤੁਸੀਂ ਸਮਝਦੇ ਹੀ ਆ ਕਿ ਦੇਸੀ ਦਵਾਈਆਂ ਕਿਹੜੀਆਂ ਹੁੰਦੀਆਂ। ਉਹ ਦੁਕਾਨਾਂ ਪੰਸਾਰੀ ਦੀਆਂ ਦੁਕਾਨਾਂ ਹੀ ਹੁੰਦੀਆਂ, ਉੱਥੋਂ ਤੁਹਾਨੂੰ ਇਹ ਪਟਾਸ ਮਿਲ ਸਕਦੀ ਹੈ ਆਸਾਨੀ ਦੇ ਨਾਲ। ਤੁਸੀਂ ਜਾ ਕੇ ਚੈੱਕ ਕਰ ਲਿਓ, ਪੁੱਛ ਪੜਤਾਲ ਕਰ ਲਿਓ, ਕਈ ਰੱਖਦੇ ਕਈ ਨਹੀਂ ਰੱਖਦੇ। ਤੇ ਬਾਕੀ ਕਿਵੇਂ ਲੱਗਿਆ ਜੁਗਾੜ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੁਣ ਮੈਂ ਤੁਹਾਨੂੰ ਮਿਲਦਾ ਇੱਕ ਨਵੇਂ ਜੁਗਾੜ ਨਾਲ।